ਭਾਈ ਗੁਰਦਾਸ ਜੀ ਵਾਰ ਨੰਬਰ ਪਹਿਲੀ ਹੈ, ਪੌੜੀ ਨੰਬਰ ਚੌਵੀ ਹੈ, ਉਸ ਵਿੱਚ ਜ਼ਿਕਰ ਕਰਦੇ ਨੇ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਕਿਵੇਂ ਜਗਤ ਜਲੰਦੇ ਦਾ ਉਧਾਰ ਕੀਤਾ। ਭਾਈ ਗੁਰਦਾਸ ਜੀ ਕਹਿੰਦੇ, ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਪਹਿਲਾਂ ਬਾਬਾ ਆਖਿਆ ਗੁਰੂ ਨਾਨਕ ਪਾਤਸ਼ਾਹ ਨੂੰ, ਜ਼ਾਹਰ ਪੀਰ ਜਗਤ ਗੁਰ ਬਾਬਾ। ਇਹ ਬਾਬਾ ਸ਼ਬਦ ਛੋਟਾ ਮੋਟਾ ਸ਼ਬਦ ਨਹੀਂ ਹੈ। ਬਾਬਾ ਸ਼ਬਦ ਬੜਾ ਡੂੰਘਾਈ ਵਾਲਾ ਤੇ ਬੜਾ ਵੱਡਾ ਸ਼ਬਦ ਹੈ। ਸਾਡੇ ਘਰਾਂ ਦੇ ਵਿੱਚ ਸਾਡੇ ਬਜ਼ੁਰਗਾਂ ਨੂੰ ਬਾਬਾ ਆਖਿਆ ਕਰਦੇ ਸੀ, ਜਾਂ ਕੋਈ ਵਡੇਰੀ ਉਮਰ ਦਾ ਬਜ਼ੁਰਗ ਹੋਵੇ ਨਾ, ਕੋਈ ਇਨਸਾਨ ਹੋਵੇ, ਬਜ਼ੁਰਗ ਹੋ ਜਾਵੇ, ਉਹਨੂੰ ਬਾਬਾ ਆਖਿਆ ਜਾਂਦਾ। ਜਾਂ ਕਿਸੇ ਸਾਧ ਨੂੰ ਜਿਹੜਾ ਕਿਸੇ ਧਾਰਮਿਕ ਸੰਸਥਾ ਨਾਲ, ਕਿਸੇ ਵੀ ਧਾਰਮਿਕ ਜਗ੍ਹਾ ਦੇ ਨਾਲ, ਥਾਂ ਦੇ ਨਾਲ ਜੁੜਿਆ ਹੁੰਦਾ, ਉਹਨੂੰ ਵੀ ਬਾਬਾ ਆਖ ਦਿੰਦੇ ਆ। ਪਰ ਬਾਬਾ ਸ਼ਬਦ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਇੱਕ ਮਹੱਤਵ ਰੱਖਦਾ ਹੈ। ਤੇ ਗੁਰੂ ਪਿਆਰਿਓ, ਇੱਥੇ ਬਾਬਾ ਸ਼ਬਦ ਜਿਹੜਾ ਵਰਤਿਆ ਨਾ ਗੁਰੂ ਨਾਨਕ ਮਹਾਰਾਜ ਲਈ, ਉਹ ਬਾਬੇ ਦਾ ਅਰਥ ਹੈ ਜੋ ਅਰਬੀ ਭਾਸ਼ਾ ਦੇ ਵਿੱਚ ਸਾਡੇ ਸਾਹਮਣੇ ਆਇਆ। ਬਾਬਾ ਦਾ ਮਤਲਬ ਹੈ, ਇਹ ਦੋ ਵਾਰ ਬਾ ਬਾ ਆਉਂਦਾ ਹੈ। ਬਾ ਦਾ ਅਰਥ ਹੈ ਨਾਲ, ਦੂਜੇ ਬਾ ਦਾ ਵੀ ਅਰਥ ਹੈ ਨਾਲ। ਜਿਹੜਾ ਸਾਡੇ ਨਾਲ ਹਮੇਸ਼ਾ ਨਾਲ ਨਾਲ ਰਹੇ, ਜਿਹੜਾ ਹਮੇਸ਼ਾ ਸਾਡੇ ਨਾਲ ਰਹੇ, ਉਹਨੂੰ ਬਾਬਾ ਆਖਿਆ ਜਾਂਦਾ। ਇੱਥੇ ਭਾਈ ਗੁਰਦਾਸ ਜੀ ਨੇ ਉਸ ਬਾਬੇ ਵੱਲ ਇਸ਼ਾਰਾ ਕੀਤਾ ਕਿ ਇੱਕੋ ਹੀ ਬਾਬਾ ਧੰਨ ਗੁਰੂ ਨਾਨਕ, ਜ਼ਾਹਰ ਪੀਰ ਜਗਤ ਗੁਰ ਬਾਬਾ, ਜਿਹੜਾ ਸਾਡੇ ਨਾਲ ਚੌਵੀ ਘੰਟੇ ਹਰ ਵੇਲੇ ਸਵਾਸ ਸਵਾਸ ਰਹਿੰਦਾ। ਆਖੋ ਸਤਨਾਮ। ਇੱਥੇ ਆਖਿਆ ਬਾਬਾ ਗੁਰੂ ਨਾਨਕ ਮਹਾਰਾਜ ਨੂੰ। ਉਸ ਬਾਬੇ ਨੇ, ਗੁਰੂ ਨਾਨਕ ਮਹਾਰਾਜ ਨੇ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਬਖਸ਼ਿਸ਼ ਪ੍ਰਾਪਤ ਕੀਤੀ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਗੁਰੂ ਨਾਨਕ ਮਹਾਰਾਜ ਨੂੰ ਇਸ ਜਗਤ ਜਲੰਦੇ ਦਾ ਉਧਾਰ ਕਰਨ ਦੇ ਲਈ ਭੇਜਿਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਪਿੱਛੋਂ ਦੇ ਫਿਰ ਘਾਲ ਕਮਾਈ। ਗੁਰੂ ਨਾਨਕ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਆਗਿਆ ਲੈ ਕੇ, ਵਿਦਾਇਗੀ ਲੈ ਕੇ ਸੰਸਾਰ ਤੇ ਆ ਜਾਂਦੇ ਨੇ। ਫਿਰ ਇੱਥੇ ਘਾਲ ਕਮਾਈ ਕੀਤੀ ਹੈ, ਮਿਹਨਤ ਕੀਤੀ ਹੈ। ਗੁਰੂ ਮਰਿਆਦਾ ਅਨੁਸਾਰ ਗੁਰੂ ਨਾਨਕ ਮਹਾਰਾਜ ਨੇ ਇਸ ਜਗਤ ਜਲੰਦੇ ਦਾ ਉਧਾਰ ਕੀਤਾ। ਸੋ ਗੁਰੂ ਪਿਆਰਿਓ, ਇੱਥੇ ਘਾਲ ਦਾ ਮਤਲਬ ਹੈ ਮਿਹਨਤ ਕਰਨੀ, ਕਮਾਈ ਕਰਨੀ। ਗੁਰੂ ਨਾਨਕ ਮਹਾਰਾਜ ਜੀ ਨੇ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਅਜਿਹੀ ਕਮਾਈ ਕੀਤੀ ਹੈ। ਭਾਈ ਗੁਰਦਾਸ ਜੀ ਅਗਲੀ ਪੌੜੀ ਦੇ ਵਿੱਚ, ਅਗਲੀ ਪੰਕਤੀ ਵਿੱਚ ਸਮਝਾਉਣਾ ਕਰਦੇ ਨੇ, ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕੀ ਵਿਛਾਈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਰੇਤ ਨੂੰ ਤੇ ਅੱਕ ਨੂੰ, ਆਹਾਰ ਦਾ ਮਤਲਬ ਹੈ ਭੋਜਨ ਬਣਾਇਆ। ਅੱਗੇ ਕਹਿੰਦੇ ਰੋੜਾਂ ਕੀ ਗੁਰ ਕੀ ਵਿਛਾਈ। ਗੁਰੂ ਨਾਨਕ ਮਹਾਰਾਜ ਨੇ ਰੋੜਾਂ ਦੀ ਵਿਛਾਈ ਕੀਤੀ ਹੈ, ਰੋੜਾਂ ਦੇ ਉੱਤੇ ਸੁੱਤੇ ਨੇ। ਰੋੜ ਹੁੰਦੇ ਨੇ ਨਾ, ਇੱਟਾਂ ਵੱਟੇ ਰੋੜ ਕਹਿ ਦਿੰਦੇ ਹਾਂ ਆਪਾਂ। ਭਾਈ ਗੁਰਦਾਸ ਜੀ ਕਹਿੰਦੇ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਗੁਰੂ ਨਾਨਕ ਮਹਾਰਾਜ ਨੇ ਇੰਨੀ ਮਿਹਨਤ ਕੀਤੀ ਹੈ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ। ਕਦੇ ਜੰਗਲਾਂ ਦੇ ਵਿੱਚ ਗੁਰੂ ਨਾਨਕ ਮਹਾਰਾਜ ਜਾਂਦੇ ਨੇ, ਉਸ ਸਮੇਂ ਸਾਰੇ ਪਾਸੇ ਜੰਗਲ ਹੀ ਜੰਗਲ ਸਨ। ਕਦੇ ਪਾਣੀਆਂ ਨੂੰ ਚੀਰਦੇ ਜਾਂਦੇ ਨੇ ਕਿਉਂਕਿ ਆਲੇ ਦੁਆਲੇ ਪਾਣੀ ਸਨ। ਸਰਦੀਆਂ ਦੇ ਵਿੱਚ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਗਰਮੀਆਂ ਦੇ ਵਿੱਚ ਤਪਦੇ ਸੂਰਜ ਦੀ ਸੇਕ ਦੇ ਨਾਲ ਨਾਲ ਗੁਰੂ ਨਾਨਕ ਮਹਾਰਾਜ ਚੱਲਦੇ ਨੇ। ਇਹ ਤਾਂ ਭਾਈ ਗੁਰਦਾਸ ਜੀ ਕਹਿੰਦੇ ਇੰਝ ਸੀ ਜਿਵੇਂ ਰੇਤ ਚੱਬਣ ਦੇ ਬਰਾਬਰ ਹੋਵੇ, ਖਾਣ ਦੇ ਬਰਾਬਰ ਹੋਵੇ। ਅੱਕ ਬੜਾ ਕੌੜਾ ਹੁੰਦਾ, ਅੱਕ ਖਾਣ ਦੇ ਬਰਾਬਰ ਹੋਵੇ, ਕੋਈ ਬੰਦਾ ਰੇਤ ਨਹੀਂ ਖਾ ਸਕਦਾ, ਕੋਈ ਬੰਦਾ ਅੱਕ ਨਹੀਂ ਖਾ ਸਕਦਾ ਤੇ ਕੋਈ ਬੰਦਾ ਰੋੜਿਆਂ ਤੇ ਨਹੀਂ ਪੈ ਸਕਦਾ। ਇਹ ਉਦਾਹਰਨ ਦੇ ਕੇ ਭਾਈ ਗੁਰਦਾਸ ਜੀ ਕਮ- ਸਮਝਾਉਣਾ ਕਰਦੇ ਨੇ। ਕਹਿੰਦੇ ਗੁਰੂ ਨਾਨਕ ਮਹਾਰਾਜ ਨੇ ਐਸੀ ਘਾਲ ਕਮਾਈ ਕੀਤੀ ਹੈ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ, ਐਸੇ ਆਪਣੇ ਜੀਵਨ ਦੇ ਵਿੱਚ ਕਸ਼ਟ ਸਹੇ ਨੇ ਜਿਵੇਂ ਕਿਸੇ ਨੇ ਅੱਕ ਖਾਧਾ ਹੋਵੇ, ਰੇਤ ਖਾਧਾ ਹੋਵੇ ਤੇ ਰੋੜਾਂ ਤੇ ਵਿਛਾਈ ਕੀਤੀ ਹੋਵੇ, ਭਾਵ ਸੁੱਤੇ ਹੋਣ। ਇਹ ਹੈ ਗੁਰੂ ਨਾਨਕ ਮਹਾਰਾਜ ਜੀ ਦੀ ਘਾਲ ਕਮਾਈ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣਿਆਈ। ਗੁਰੂ ਨਾਨਕ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਭਾਰੀ ਵੱਡੀ ਤਪੱਸਿਆ ਕੀਤੀ ਹੈ, ਵੱਡੇ ਭਾਗ ਨੇ ਕਿ ਹਰੀ ਦੇ ਨਾਲ, ਰੱਬ ਦੇ ਨਾਲ, ਪਰਮੇਸ਼ਰ ਦੇ ਨਾਲ ਬਣ ਆਈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਜੀਵਨ ਦੇ ਵਿੱਚ ਨੌ ਨਿਧ, ਨੌ ਨਿਧੀਆਂ ਸਨ। ਨੌ ਨਿਧੀਆਂ ਕੀ ਨੇ? ਜੋਗੀਆਂ ਨੇ ਆਪਣੀਆਂ ਬਣਾਈਆਂ ਨੇ ਨੌ ਨਿਧੀਆਂ, ਅਠਾਰਾਂ ਸਿੱਧੀਆਂ ਆਪਣੀਆਂ ਬਣਾਈਆਂ ਨੇ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਨਵ ਨਿਧ ਕੀ ਹੈ? ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਆਖਿਆ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮਹਿ ਇਸ ਕਾ ਵਿਸ਼ਰਾਮ। ਨੌ ਨਿਧੀਆਂ ਨੇ ਜਿਹੜੀਆਂ ਨਾ, ਉਹ ਸਿੱਖਾਂ ਲਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲਿਆਂ ਲਈ ਪਰਮਾਤਮਾ ਦਾ ਨਾਮ ਹੀ ਹੈ। ਹੋਰ ਨੌ ਨਿਧੀਆਂ ਪਿੱਛੇ ਨਹੀਂ ਉਹ ਭੱਜਦੇ, ਉਹਨਾਂ ਲਈ ਸਿਰਫ ਤੇ ਸਿਰਫ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਹੀ ਨੌ ਨਿਧੀਆਂ ਨੇ ਉਹਨਾਂ ਦੇ ਲਈ। ਕਿੱਥੇ ਮਿਲੇਗਾ ਭਾਈ ਇਹ ਨੌ ਨਿਧੀਆਂ ਦਾ ਖਜ਼ਾਨਾ ਅੰਮ੍ਰਿਤ? ਤਾਂ ਸਤਿਗੁਰਾਂ ਨੇ ਅਗਲੀ ਪੰਕਤੀ ਵਿੱਚ ਆਖ ਦਿੱਤਾ, ਦੇਹੀ ਮਹਿ ਇਸ ਕਾ ਵਿਸ਼ਰਾਮ। ਦੇਹੀ ਦੇ ਵਿੱਚ, ਸਰੀਰ ਦੇ ਵਿੱਚ ਭਾਈ ਇਹ ਨੌ ਨਿਧੀਆਂ ਨੇ, ਭਾਵ ਪਰਮਾਤਮਾ ਦਾ ਨਾਮ ਹੈ। ਤੇ ਅੱਗੇ ਆਖਿਆ ਨਾਮ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਮਿਹਰ ਸਦਕਾ ਗੁਰੂ ਨਾਨਕ ਮਹਾਰਾਜ ਜੀ ਨੂੰ ਨਾਮ ਮਿਲਿਆ। ਗਰੀਬੀ ਪਾਈ ਗੁਰੂ ਨਾਨਕ ਮਹਾਰਾਜ ਗਰੀਬੀ ਦੇ ਵਿੱਚ ਸਨ। ਗਰੀਬੀ ਦਾ ਇੱਥੇ ਅਰਥ ਹੈ ਨਿਮਰਤਾ ਦੇ ਵਿੱਚ। ਬਾਬਾ ਪੈਂਦਾ ਸੱਚਖੰਡ।
ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਤਾਂ ਹਮੇਸ਼ਾ ਸੱਚਖੰਡ ਦਾ ਰੂਪ ਹੀ ਸਨ। ਤੇ ਗੁਰੂ ਪਿਆਰਿਓ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਇਸ ਸੰਸਾਰ ਦੇ ਉੱਤੇ ਆ ਕੇ ਗੁਰੂ ਨਾਨਕ ਮਹਾਰਾਜ ਨੇ ਜਦੋਂ ਜਗਤ ਜਲੰਦੇ ਨੂੰ ਵੇਖਿਆ ਨਾ, ਦੇਖੈ ਧਿਆਨ ਧਰ, ਬਾਬੇ ਨੇ, ਗੁਰੂ ਨਾਨਕ ਨੇ ਜਦੋਂ ਧਿਆਨ ਧਰ ਕੇ ਦੇਖਿਆ ਨਾ ਵੀ ਇਹ ਲੋਕਾਂ ਦਾ ਕੀ ਹਾਲ ਹੈ, ਕਿਹੋ ਜਿਹੀ ਜ਼ਿੰਦਗੀ ਹੈ, ਕਿਹੋ ਜਿਹਾ ਜੀਵਨ ਜੀ ਰਹੇ ਨੇ, ਤਾਂ ਭਾਈ ਗੁਰਦਾਸ ਜੀ ਕਹਿੰਦੇ ਜਲਤੀ ਸਭ ਪ੍ਰਿਥਵੀ ਦਿਸ ਆਈ। ਜਿੰਨੀ ਪ੍ਰਿਥਵੀ ਹੈ, ਪ੍ਰਿਥਵੀ ਦੇ ਉੱਤੇ ਰਹਿਣ ਵਾਲੇ ਜੀਵ ਜੰਤੂ, ਮਨੁੱਖ, ਪਸ਼ੂ, ਪੰਛੀ ਨੇ, ਸਾਰੇ ਹੀ ਤੜਫ ਰਹੇ ਸਨ, ਜਲ ਰਹੇ ਸਨ, ਕੋਈ ਵਿਕਾਰਾਂ ਦੀ ਤਪਸ਼ ਦੇ ਨਾਲ, ਕੋਈ ਅਗਿਆਨਤਾ ਦੀ ਤਪਸ਼ ਦੇ ਨਾਲ, ਕੋਈ ਕਰਮਕਾਂਡਾਂ ਦੀ ਤਪਸ਼ ਦੇ ਨਾਲ, ਕਿਸੇ ਪ੍ਰਕਾਰ ਦੀ ਉਹਨਾਂ ਨੂੰ ਤਪਸ਼ ਸੀ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਮਹਾਰਾਜ ਨੇ ਧਿਆਨ ਧਰ ਕੇ ਵੇਖ ਲਿਆ ਕਿ ਇਹ ਪ੍ਰਿਥਵੀ ਦੇ ਲੋਕ, ਸੰਸਾਰ ਦੇ ਲੋਕ ਦੁਖੀ ਹੀ ਦੁਖੀ ਨੇ, ਜ਼ੁਲਮ ਹੋ ਰਿਹਾ ਹੈ, ਅੱਤਿਆਚਾਰ ਹੋ ਰਿਹਾ ਹੈ। ਗੁਰੂ ਨਾਨਕ ਮਹਾਰਾਜ ਜਦੋਂ ਧਿਆਨ ਧਰ ਕੇ ਵੇਖਦੇ ਨੇ ਤਾਂ ਇੱਕੋ ਹੀ ਗੱਲ ਸਾਹਮਣੇ ਆਉਂਦੀ ਹੈ, ਭਾਈ ਇਹ ਵਿਕਾਰਾਂ ਦੇ ਵਿੱਚ, ਅਗਿਆਨਤਾ ਦੇ ਵਿੱਚ, ਅੰਧ ਵਿਸ਼ਵਾਸਾਂ ਦੇ ਵਿੱਚ ਜਲ ਰਹੇ ਨੇ। ਤੇ ਗੁਰੂ ਨਾਨਕ ਮਹਾਰਾਜ ਨੂੰ ਇਹ ਸਾਰੀ ਦ੍ਰਿਸ਼ਟੀ ਨਜ਼ਰੀ ਆ ਗਈ ਜਦੋਂ ਧਿਆਨ ਧਰਿਆ। ਤੇ ਗੁਰੂ ਨਾਨਕ ਮਹਾਰਾਜ ਨੇ ਆਖਿਆ, ਬਾਝ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਗੁਰੂ ਤੋਂ ਬਾਅਦ ਤਾਂ ਭਾਈ, ਗੁਰੂ ਤੋਂ ਬਿਨਾਂ, ਗੁਬਾਰ ਦਾ ਅਰਥ ਹੁੰਦਾ ਹੈ ਹਨੇਰਾ, ਘੁੱਪ ਹਨੇਰਾ, ਜਿੱਥੇ ਕੋਈ ਲਾਈਟ ਨਾ ਹੋਵੇ, ਕੋਈ ਰੋਸ਼ਨੀ ਨਾ ਹੋਵੇ, ਉੱਥੇ ਹਨੇਰਾ ਹੀ ਹਨੇਰਾ ਹੋਵੇ, ਉਹਨੂੰ ਘੁੱਪ ਹਨੇਰਾ ਆਖਿਆ ਜਾਂਦਾ, ਉਹਨੂੰ ਗੁਬਾਰ ਆਖਿਆ ਜਾਂਦਾ। ਤੇ ਭਾਈ ਗੁਰਦਾਸ ਜੀ ਕਹਿੰਦੇ ਗੁਰੂ ਤੋਂ ਬਿਨਾਂ ਜਦੋਂ ਗੁਰੂ ਨਾਨਕ ਮਹਾਰਾਜ ਵੇਖਦੇ ਨੇ ਨਾ ਦ੍ਰਿਸ਼ਟੀ ਨਾਲ ਸ੍ਰਿਸ਼ਟੀ ਦੇ ਉੱਤੇ ਨਜ਼ਰ ਮਾਰ ਕੇ ਕਿ ਭਾਈ ਇੱਥੇ ਤਾਂ ਗੁਰੂ ਹੀ ਨਹੀਂ ਹੈ, ਜੇ ਗੁਰੂ ਨਹੀਂ ਤਾਂ ਅਗਿਆਨਤਾ ਹੈ। ਕਿਹੜਾ ਹਨੇਰਾ ਸੀ? ਅਗਿਆਨਤਾ ਦਾ ਹਨੇਰਾ। ਫਿਰ ਵਹਿਮਾਂ ਪਖਾ ਭਰਮਾਂ ਪਖੰਡਾਂ ਦਾ ਹਨੇਰਾ ਸੀ ਇੱਥੇ, ਜ਼ੁਲਮ ਦਾ, ਅੱਤਿਆਚਾਰ ਦਾ ਹਨੇਰਾ ਸੀ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਥੇ ਤਾਂ ਭਾਈ ਗੁਰੂ ਤੋਂ ਬਾਝ, ਇਹ ਭਾਈ ਗੁਰਦਾਸ ਜੀ ਨੇ ਲਿਖਿਆ, ਬਾਝ ਗੁਰੂ ਗੁਬਾਰ ਹੈ, ਹੈ ਹੈ ਕਰਦੀ। ਹੈ ਹੈ ਦਾ ਮਤਲਬ ਹੈ ਹਾਏ ਮਰ ਗਏ, ਹਾਏ ਮਰ ਗਏ, ਜਿੰਨੀ ਵੀ ਲੁਕਾਈ ਸੀ ਉਹ ਕਰ ਰਹੀ ਸੀ। ਲੋਕ ਵਿਲਕ ਰਹੇ ਸਨ, ਤੜਫ ਰਹੇ ਸਨ ਕਿ ਭਾਈ ਅਸੀਂ ਤਾਂ ਮਰ ਗਏ, ਸਾਡਾ ਤਾਂ ਜੀਵਨ ਹੈ ਜਿਹੜਾ ਉਹ ਜਾਨਵਰਾਂ ਤੋਂ ਵੀ ਭੈੜਾ ਹੋਇਆ ਹੋਇਆ। ਫਿਰ ਗੁਰੂ ਨਾਨਕ ਮਹਾਰਾਜ ਨੇ ਰਹਿਮਤ ਕੀਤੀ ਇਹਨਾਂ ਤੇ, ਤਰਸ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਬਾਬੇ ਭੇਖ ਬਣਾਇਆ। ਫਿਰ ਗੁਰੂ ਨਾਨਕ ਮਹਾਰਾਜ ਨੇ ਭੇਖ ਬਣਾ ਲਿਆ।
ਭੇਖ ਮਤਲਬ ਅਜਿਹੇ ਵਸਤਰ ਪਹਿਨ ਲਏ ਕਿ ਭਾਈ ਜਿੱਥੇ ਮੈਂ ਜਾਵਾਂਗਾ ਉਹੇ ਜਿਹਾ ਹੀ ਮੇਰਾ ਭੇਸ ਹੋਏਗਾ, ਜਿਹੋ ਜਿਹਾ ਦੇਸ਼ ਹੋਏਗਾ ਉਹੇ ਜਿਹਾ ਹੀ ਮੇਰਾ ਭੇਸ ਹੋਏਗਾ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੇ ਜੋਗੀਆਂ ਕੋਲ ਜਾਂਦੇ ਨੇ ਨਾ, ਉਹਨਾਂ ਵਰਗੇ ਵਸਤਰ ਪਹਿਨਦੇ ਨੇ। ਜੇ ਇਸਲਾਮ ਧਰਮ ਦੇ ਪ੍ਰਚਾਰਕਾਂ ਕੋਲ, ਇਸਲਾਮ ਧਰਮ ਦੇ ਆਗੂਆਂ ਕੋਲ ਜਾਂਦੇ ਨੇ, ਉਹੇ ਜਿਹੇ ਕੱਪੜੇ ਪਹਿਨਦੇ ਨੇ। ਸਿੱਧਾਂ ਕੋਲ ਜਾਂਦੇ ਨੇ, ਉਹੇ ਜਿਹੇ ਕੱਪੜੇ ਪਹਿਨਦੇ ਨੇ। ਜਿੱਥੇ ਜਿੱਥੇ ਗੁਰੂ ਨਾਨਕ ਮਹਾਰਾਜ ਜਾਂਦੇ ਨੇ, ਉਹਨਾਂ ਦੇ ਦੇਸ਼ ਵਰਗਾ ਹੀ ਭੇਸ ਬਣਾ ਲੈਂਦੇ ਨੇ, ਕਿਉਂਕਿ ਉਹ ਪ੍ਰਵਾਨ ਹੀ ਤਾਂ ਕਰਦੇ ਸੀ, ਦੂਜੇ ਲੋਕਾਂ ਨੂੰ ਉਹ ਪ੍ਰਵਾਨ ਨਹੀਂ ਸੀ ਕਰ ਸਕਦੇ। ਕਿਉਂ? ਕਿਉਂਕਿ ਧਰਮ ਦਾ ਹੀ ਇੰਨਾ ਬੋਲਬਾਲਾ ਸੀ। ਆਪਾਂ ਭਾਈ ਗੁਰਦਾਸ ਜੀ ਦੀ ਵਾਰ ਤੇ ਪੌੜੀ ਪਿੱਛੇ ਤੁਹਾਡੇ ਨਾਲ ਪੜ੍ਹ ਕੇ ਆਏ ਆ ਨਾ ਕਿ ਲੋਕ ਸਿਰਫ ਤੇ ਸਿਰਫ ਬਸ ਦਿਖਾਵਿਆਂ ਦੇ ਉੱਤੇ ਡੁੱਲੇ ਹੋਏ ਸਨ। ਤੇ ਗੁਰੂ ਨਾਨਕ ਮਹਾਰਾਜ ਨੇ ਇਸ ਜਗਤ ਜਲੰਦੇ ਨੂੰ ਧਾਰਨ ਦੇ ਲਈ, ਉਧਾਰ ਕਰਨ ਦੇ ਲਈ, ਤਾਰਨ ਦੇ ਲਈ ਜਿਹੜਾ ਭੇਖ ਬਣਾਇਆ ਨਾ, ਉਦਾਸੀ ਕੀ ਰੀਤ ਚਲਾਈ, ਬਸ ਉਦਾਸੀਆਂ ਕਰਨ ਦੇ ਲਈ, ਜਗਤ ਜਲੰਦੇ ਨੂੰ ਤਾਰਨ ਦੇ ਲਈ ਗੁਰੂ ਨਾਨਕ ਮਹਾਰਾਜ ਵੀ ਉਦਾਸੀਆਂ ਵਾਲੀ ਰੀਤ ਚਲਾਉਣ ਲੱਗ ਗਏ। ਗੁਰੂ ਨਾਨਕ ਮਹਾਰਾਜ ਉਦਾਸੀ ਨਹੀਂ ਬਣੇ, ਘਰ ਨਹੀਂ ਛੱਡਿਆ, ਘਰ ਨਹੀਂ ਤਿਆਗਿਆ, ਬੱਚੇ ਨਹੀਂ ਤਿਆਗੇ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜਗਤ ਜਲੰਦੇ ਨੂੰ ਤਾਰਨ ਦੇ ਲਈ ਵਿਦਾਇਗੀ ਲੈ ਕੇ ਗਏ ਸੀ। ਜਿਹੜਾ ਬੰਦਾ ਵਿਦਾਇਗੀ ਲੈ ਕੇ ਜਾਂਦਾ ਫੇਰ ਵਾਪਸ ਆ ਜਾਂਦਾ। ਉਹ ਘਰ ਛੱਡ ਕੇ ਨਹੀਂ ਸੀ ਗਏ ਗੁਰੂ ਪਾਤਸ਼ਾਹ ਜੀ, ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਚੜਿਆ ਸੋਧਣ ਧਰਤ ਲੁਕਾਈ। ਭਾਈ ਗੁਰਦਾਸ ਜੀ ਕਹਿੰਦੇ ਨੇ ਫਿਰ ਇਸ ਧਰਤੀ ਨੂੰ, ਇਸ ਲੁਕਾਈ ਨੂੰ ਸੋਧਣ ਦੇ ਲਈ, ਇਹਨੂੰ ਸਿੱਧੇ ਰਸਤੇ ਪਾਉਣ ਦੇ ਲਈ ਚੜ੍ਹਿਆ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਲੈ ਕੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਇਸ ਜਗਤ ਜਲੰਦੇ ਦਾ ਉਧਾਰ ਕਰਨ ਦੇ ਲਈ ਘਰੋਂ ਤੁਰੇ।